ਭਾਵੁਕ ਹੋ ਚੁੱਕੇ ਨੇ, ਅੱਖਾਂ ਤੋਂ ਜਿਹੜੇ ਹੰਝੂ ਇਹਨਾਂ ਦੇ ਨਿਕਲ ਰਹੇ ਨੇ। ਜਦੋਂ ਇੱਥੇ ਪਹੁੰਚੇ ਸੀ ਉਦੋਂ ਵੀ ਇਹਨਾਂ ਨੇ ਉਹਨਾਂ ਦੀ ਫੋਟੋ ਹੈ ਜਿਹੜੀ ਆਪਦੀ ਗੋਦ ਦੇ ਵਿੱਚ ਰੱਖੀ ਸੀਗੀ। ਇਸ ਨੌਜਵਾਨ ਨੂੰ ਵੀ ਬਹੁਤ ਦੁੱਖ ਅੱਜ ਜਿਹੜਾ ਲੱਗ ਰਿਹਾ Dharmendra ਦੇ ਜਾਣ ਨਾਲ।
ਜਿਹੜੀਆਂ ਕੁਝ ਦਿਨ ਪਹਿਲਾਂ ਫੇਕ ਖਬਰਾਂ ਸੀਗੀਆਂ, ਬਸ ਮਨ ਨੂੰ ਤਾਂ ਐਂ ਲੱਗਦਾ ਸੀ ਕਿ ਬਸ ਅੱਜ ਦੀ ਵੀ ਫੇਕ ਹੀ ਹੋਵੇ। Dharmendra ਜੀ ਅੱਜ ਇਸ ਦੁਨੀਆ ਤੇ ਨਹੀਂ ਰਹੇ ਜੀ। ਇਸ ਗੱਲ ਦਾ ਬਹੁਤ ਬਹੁਤ ਜ਼ਿਆਦਾ ਮੈਨੂੰ ਦੁੱਖ ਹੈ ਜੀ। ਹੌਲੀ ਹੌਲੀ ਮੇਰੇ ਨਾਲ ਬਹੁਤ ਚੰਗੇ ਬੰਦੇ ਵੀ ਜੁੜ ਗਏ ਕਿ ਇੱਕ ਇਨਸਾਨ ਦੀ ਇੱਕ ਰੱਬ ਵੱਲ ਨੂੰ ਪੂਜਾ ਕਰਦਾ ਜੀ ਅਤੇ ਬੰਦਾ ਬਹੁਤ ਵਧੀਆ ਹੋਊਗਾ। ਅਤੇ ਮੇਰੀਆਂ ਕੁਛ ਕੁ ਖਬਰਾਂ ਦੇਖ ਕੇ ਮੇਰੇ ਪਿੰਡ ਦੇ ਹੀ ਸਰਦਾਰ ਬੱਬੂ ਗਿੱਲ ਜੀ ਨੇ ਜਦੋਂ ਮੇਰੀ ਨਿਊਜ਼ ਦੇਖੀ, ਫਿਰ ਮੇਰੇ ਘਰੇ ਆਏ, ਉਹਨਾਂ ਨੇ ਦੇਖਿਆ ਕਿ Dharmendra ਜੀ ਦਾ ਮੰਦਰ ਬਣਾਇਆ ਹੋਇਆ ਜੀ। Dharmendra ਸਰ ਨੇ ਜਦੋਂ ਮੈਨੂੰ ਕਾਲ ਕੀਤਾ ਕਿ ਮੈਨੂੰ ਕੁਛ ਟਾਈਮ ਤਾਂ ਨਹੀਂ ਯਕੀਨ ਹੋਇਆ ਕਿ ਮੇਰੇ ਨਾਲ Dharmendra ਸਾਹਿਬ ਗੱਲ ਕਰ ਰਹੇ ਆ, ਪਰ ਕੁਛ ਕੁ ਮਿੰਟਾਂ ਦੇ ਵਿੱਚ ਜਿਹਨੂੰ ਮੈਂ ਆਪਦਾ ਰੱਬ ਸਮਝਦਾ ਸੀ ਤੇ ਫਿਰ ਮੇਰੇ ਮਨ ਨੂੰ ਯਕੀਨ ਹੋ ਗਿਆ ਕਿ ਇਹ ਬਾਲੀਵੁੱਡ ਦੇ Dharmendra ਬਾਦਸ਼ਾਹ ਹੀ ਹੈ ਜੀ।
D5 channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰੋਮਾਣਾ। ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ ਦੇ ਮਹਾਂਵਾਕਾਂ ਅਨੁਸਾਰ ਬਾਲੀਵੁੱਡ ਦੇ ਮਹਾਨ ਕਲਾਕਾਰ Dharmendra ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ। ਤਾਂ ਦੂਜੇ ਪਾਸੇ ਗੱਲ ਕਰੀਏ ਤਾਂ ਪੂਰੀ ਦੁਨੀਆ ਦੇ ਵਿੱਚ Dharmendra ਨੂੰ ਚਾਹੁਣ ਵਾਲੇ ਅੱਜ ਉਸ ਦੁੱਖ ਦੀ ਘੜੀ ਦੇ ਵਿੱਚ ਵੜ ਚੁੱਕੇ ਨੇ। ਤਾਂ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਇੱਕ ਨੌਜਵਾਨ ਲਗਾਤਾਰ Dharmendra ਦਾ ਫੈਨ ਆਪਾਂ ਉਹਨੂੰ ਕਹਿ ਸਕਦੇ ਹਾਂ, Dharmendra ਦੇ ਨਾਲ ਜੁੜਿਆ ਸੀਗਾ। ਤਾਂ ਪਿੰਡ ਪੱਖੀ ਕਲਾਂ ਦਾ ਉਹ ਨੌਜਵਾਨ ਹੈ। ਬਿਲਕੁਲ ਤੁਸੀਂ ਫੇਸ ਦੇਖ ਸਕਦੇ ਹੋ, Dharmendra ਦਾ ਦੂਜਾ ਰੂਪ ਹੀ ਦਿਖ ਰਿਹਾ ਹੈ ਇਸ ਫੇਸ ਤੋਂ। ਤਾਂ ਇਸ ਨੌਜਵਾਨ ਨੂੰ ਵੀ ਬਹੁਤ ਦੁੱਖ ਅੱਜ ਜਿਹੜਾ ਲੱਗ ਰਿਹਾ Dharmendra ਦੇ ਜਾਣ ਨਾਲ। ਤਾਂ ਸਾਰੀ ਗੱਲਬਾਤ ਕਰਾਂਗੇ ਆਪਾਂ। ਬਹੁਤ ਦੁੱਖ ਦੀ ਘੜੀ ਸਾਹਮਣੇ ਆ ਗਈ ਜੀ।
ਹਾਂਜੀ, ਜਿਹੜੀ ਵੀ ਕਦੇ ਵੀ ਉਮੀਦ ਨਹੀਂ ਲਗਾਈ ਸਕਦੀ ਸੀ ਉਹ ਅੱਜ ਸੱਚ ਹੋ ਗਈ ਹੈ ਜੀ। ਜਿਹੜੀਆਂ ਕੁਛ ਦਿਨ ਪਹਿਲਾਂ ਫੇਕ ਖਬਰਾਂ ਸੀਗੀਆਂ, ਬਸ ਮਨ ਨੂੰ ਤਾਂ ਐਂ ਲੱਗਦਾ ਸੀ ਕਿ ਬਸ ਅੱਜ ਦੀ ਵੀ ਫੇਕ ਹੀ ਹੋਵੇ, ਪਰ Dharmendra ਜੀ ਅੱਜ ਇਸ ਦੁਨੀਆ ਤੇ ਨਹੀਂ ਰਹੇ ਜੀ। ਇਸ ਗੱਲ ਦਾ ਬਹੁਤ ਬਹੁਤ ਜ਼ਿਆਦਾ ਮੈਨੂੰ ਦੁੱਖ ਹੈ ਜੀ ਕਿ ਮੈਂ ਜਿਸ ਇਨਸਾਨ ਨੂੰ ਇੱਕ ਪਰਮਾਤਮਾ ਦੀ ਤਰ੍ਹਾਂ ਪੂਜਦਾ ਆਇਆ ਜੀ, ਬਹੁਤ ਜ਼ਿਆਦਾ ਮਨ ਨੂੰ ਠੇਸ ਪਹੁੰਚੀ ਹੈ ਜੀ ਕਿ ਬਸ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਜੀ।
ਬਿਲਕੁਲ ਭਾਵੁਕ ਹੋ ਚੁੱਕੇ ਨੇ, ਅੱਖਾਂ ਤੋਂ ਜਿਹੜੇ ਹੰਝੂ ਇਹਨਾਂ ਦੇ ਨਿਕਲ ਰਹੇ ਨੇ। ਜਦੋਂ ਇੱਥੇ ਪਹੁੰਚੇ ਸੀ ਉਦੋਂ ਵੀ ਇਹਨਾਂ ਨੇ ਉਹਨਾਂ ਦੀ ਫੋਟੋ ਹੈ ਜਿਹੜੀ ਆਪਦੀ ਗੋਦ ਦੇ ਵਿੱਚ ਰੱਖੀ ਸੀਗੀ, ਤਾਂ ਹੁਣ ਵੀ ਦੇਖ ਲਓ। ਤਾਂ ਅਸੀਂ ਜਦੋਂ ਇਹਨਾਂ ਨੂੰ ਕਿਹਾ ਕਿ ਫੋਟੋ ਪਾਸੇ ਕਰ ਦਿਓ, ਇਹਨਾਂ ਦੇ ਵੀ ਮੇਰਾ ਜੀਅ ਨਹੀਂ ਕਰਦਾ ਫੋਟੋ ਪਾਸੇ ਕਰਨ ਨੂੰ। ਇਹਨਾਂ ਦੇ ਘਰੇ ਜਗ੍ਹਾ ਜਗ੍ਹਾ 'ਤੇ ਫੋਟੋ ਲੱਗੀਆਂ। ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਜਦੋਂ Dharmendra ਦਾ ਜਨਮ ਦਿਨ ਹੁੰਦਾ ਸੀ, ਮੰਦਿਰ ਦੇ ਵਿੱਚ ਜਿਹੜਾ ਉਹਨਾਂ ਦੀ ਜਨਮ ਦਿਨ ਦੀ ਜਿਹੜੀ ਖੁਸ਼ੀ ਮਨਾਉਂਦੇ ਹੁੰਦੇ ਸੀਗੇ। ਬਈ ਇਹ ਵੀ ਗੱਲ ਸਾਹਮਣੇ ਆਈ ਹੈ, ਵਾਕਈ ਸਹੀ ਗੱਲ ਹੈ?
ਹਾਂਜੀ, Dharmendra ਜੀ ਦਾ ਜਨਮ ਦਿਨ ਮੈਂ ਬਹੁਤ ਵਧੀਆ ਤਰੀਕੇ ਨਾਲ ਮਨਾਉਂਦਾ ਸੀਗਾ ਜੀ। ਆਪਦੇ ਘਰੇ ਲੋਕਾਂ ਨੂੰ ਸੱਦਦਾ ਸੀ, ਬੜਾ ਮਤਲਬ ਬਹੁਤ ਵਧੀਆ ਤਰੀਕੇ ਨਾਲ Dharmendra ਜੀ ਦਾ ਜਨਮ ਦਿਨ ਮਨਾਉਂਦਾ ਸੀ 8 ਦਸੰਬਰ ਨੂੰ। ਅਤੇ ਹੌਲੀ ਹੌਲੀ ਮੇਰੇ ਨਾਲ ਬਹੁਤ ਚੰਗੇ ਬੰਦੇ ਵੀ ਜੁੜ ਗਏ ਕਿ ਇੱਕ ਇਨਸਾਨ ਦੀ ਇੱਕ ਰੱਬ ਵੱਲ ਨੂੰ ਪੂਜਾ ਕਰਦਾ ਜੀ ਅਤੇ ਬੰਦਾ ਬਹੁਤ ਵਧੀਆ ਹੋਊਗਾ। ਅਤੇ ਮੇਰੀਆਂ ਕੁਛ ਕੁ ਖਬਰਾਂ ਦੇਖ ਕੇ ਮੇਰੇ ਪਿੰਡ ਦੇ ਹੀ ਸਰਦਾਰ ਬੱਬੂ ਗਿੱਲ ਜੀ ਨੇ ਜਦੋਂ ਮੇਰੀ ਨਿਊਜ਼ ਦੇਖੀ, ਫਿਰ ਮੇਰੇ ਘਰੇ ਆਏ। ਉਹਨਾਂ ਨੇ ਦੇਖਿਆ ਕਿ Dharmendra ਜੀ ਦਾ ਮੰਦਰ ਬਣਾਇਆ ਹੋਇਆ ਜੀ। ਉਹ ਮੈਂ ਆਪਦੇ ਮਤਲਬ ਮੇਰਾ ਸਹੀ ਨਹੀਂ ਬਣਿਆ ਸੀਗਾ ਮੰਦਰ, ਆਮ ਜਿਹੀ ਮੰਦਰ ਸੀਗਾ, ਅਤੇ ਮੈਨੂੰ ਉਹਨਾਂ ਨੇ ਇੱਕ ਗਿਫਟ ਕੀਤਾ ਮੰਦਰ, ਜਿਹੜਾ ਕਿ ਉਹ ਕਾਫੀ ਮਹਿੰਗਾ ਸੀਗਾ ਸੀ। ਅਤੇ ਉਸ ਤੋਂ ਬਾਅਦ ਮੈਂ Dharmendra ਦੀਆਂ ਉਸ ਮੰਦਰ ਦੇ ਵਿੱਚ ਫੋਟੋ ਰੱਖੀਆਂ ਅਤੇ Dharmendra ਦਾ ਬਹੁਤ ਵਧੀਆ ਤਰੀਕੇ ਨਾਲ ਜਨਮ ਦਿਨ ਮਨਾਉਣ ਲੱਗ ਪਿਆ। ਅਤੇ ਉਹਨਾਂ ਨੇ ਫਿਰ ਮੈਨੂੰ ਹੌਲੀ ਹੌਲੀ ਕਿਹਾ ਕਿ ਇਹਨਾਂ ਦਾ ਜਨਮ ਦਿਨ ਤੂੰ ਗੁਰੂ ਘਰ 'ਚ ਮਨਾਇਆ ਕਰ। ਫਿਰ ਮੈਂ ਉਹ ਜਨਮ ਦਿਨ ਮੈਂ ਗੁਰੂ ਘਰ 'ਚ, ਜਦੋਂ ਮੈਨੂੰ ਉਹਨਾਂ ਨੇ ਆਗਿਆ ਦਿੱਤੀ ਮਨਾਉਣ ਦੀ, ਅਤੇ ਮੈਂ ਗੁਰੂ ਘਰ ਦੇ ਵਿੱਚ ਮਨਾਉਣ ਲੱਗ ਪਿਆ ਜੀ। ਉਹਨਾਂ ਨੇ ਕਾਫੀ ਮੇਰੀ ਮਦਦ ਵੀ ਕੀਤੀ, ਜਨਮ ਦਿਨ ਦੇ ਵਿੱਚ ਕਾਫੀ ਖਰਚ ਕੀਤਾ ਅਤੇ ਬਹੁਤ ਲੋਕ ਇਕੱਠੇ ਹੋਏ ਸੀ। ਤਕਰੀਬਨ ਮੇਰੇ ਹਿਸਾਬ ਨਾਲ 350 ਦੇ ਕਰੀਬ ਬੰਦਾ ਇਕੱਠਾ ਹੁੰਦਾ ਸੀ ਜੀ ਭਗਤਾ ਭਾਈ ਕਾ ਗੁਰਦੁਆਰਾ ਸਾਹਿਬ ਦੇ ਵਿੱਚ। ਉੱਥੇ ਜਨਮ ਦਿਨ ਮਨਾਇਆ ਅਤੇ ਉਹੀ ਰੀਲ Dharmendra ਜੀ ਕੋਲੇ ਪਹੁੰਚ ਜਾਂਦੀ ਹੈ ਜੀ। ਅਤੇ Dharmendra ਜੀ ਨੇ ਜਦੋਂ ਉਹ ਰੀਲ ਦੇਖੀ ਤਾਂ ਮੇਰੀ ID 'ਤੇ ਮੇਰਾ ਨੰਬਰ ਲਿਖਿਆ ਹੋਇਆ ਸੀ, ਜਿਹੜੀ ਇੰਸਟਾਗ੍ਰਾਮ ਦੀ ID ਹੈ ਜੀ। Dharmendra ਸਰ ਨੇ ਜਦੋਂ ਮੈਨੂੰ ਕਾਲ ਕੀਤਾ ਕਿ ਮੈਨੂੰ ਕੁਛ ਟਾਈਮ ਤਾਂ ਨਹੀਂ ਯਕੀਨ ਹੋਇਆ ਕਿ ਮੇਰੇ ਨਾਲ Dharmendra ਸਾਹਿਬ ਗੱਲ ਕਰ ਰਹੇ ਆ, ਪਰ ਕੁਛ ਕੁ ਮਿੰਟਾਂ ਦੇ ਵਿੱਚ ਜਿਹਨੂੰ ਮੈਂ ਆਪਦਾ ਰੱਬ ਸਮਝਦਾ ਸੀ, ਅਤੇ ਫਿਰ ਮੇਰੇ ਮਨ ਨੂੰ ਯਕੀਨ ਹੋ ਗਿਆ ਕਿ ਇਹ ਬਾਲੀਵੁੱਡ ਦੇ Dharmendra ਬਾਦਸ਼ਾਹ ਹੀ ਹੈ ਜੀ। ਮੇਰੇ ਨਾਲ ਗੱਲ ਹੋਈ, ਉਹਨਾਂ ਨੇ ਉਹ ਰੀਲ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਜਨਮ ਦਿਨ ਮਨਾਇਆ ਸੀ, ਉਹ ਰੀਲ ਉਹਨਾਂ ਨੇ ਆਪਦੀ ਇੰਸਟਾਗ੍ਰਾਮ ਦੀ ID ਦੇ ਵਿੱਚ ਵੀ ਪਾਈ ਹੋਈ ਹੈ। ਅਤੇ ਉਹਨਾਂ ਦਾ ਸਰਦਾਰ ਬੱਬੂ ਗਿੱਲ ਜੀ ਦਾ ਵੀ ਉਹਨਾਂ ਨੇ ਸ਼ੁਕਰੀਆ ਅਦਾ ਕੀਤਾ। ਹੋਰ ਕਾਫੀ ਨਿਹੰਗ ਸਿੰਘ ਸੀਗੇ ਜੀ, ਜਿਨ੍ਹਾਂ ਦਾ ਉਹਨਾਂ ਨੇ ਬਹੁਤ ਪੰਜਾਬੀ ਦੇ ਵਿੱਚ ਧੰਨਵਾਦ ਕੀਤਾ ਜੀ।
ਅਤੇ ਮਤਲਬ ਬਹੁਤ ਜ਼ਿਆਦਾ ਮਨ ਨੂੰ ਖੁਸ਼ੀ ਹੁੰਦੀ ਸੀ ਕਿ ਜਦੋਂ
ਤੁਹਾਡਾ ਨਾਂ ਜਿਹੜਾ Dharmendra ਹੈ, ਤੁਹਾਡਾ ਖੁਦ ਤੋਂ ਆਪਦਾ ਤੁਹਾਡੇ ਮਾਪਿਆਂ ਨੇ ਨਾਂ Dharmendra ਰੱਖਿਆ ਸੀਗਾ ਜਾਂ ਪਹਿਲਾ ਨਾਮ ਕੁਝ ਹੋਰ ਸੀ, ਬਾਅਦ ਦੇ ਵਿੱਚ Dharmendra ਹੈ?
ਨਹੀਂ ਨਹੀਂ ਸਰ, ਮੇਰਾ ਨਾਂ ਤਾਂ ਪਹਿਲੋਂ ਮਾਪਿਆਂ ਨੇ ਤਾਂ ਇਕਬਾਲ ਰੱਖਿਆ ਸੀ, ਅਤੇ ਪਰ ਲੋਕਾਂ ਨੇ, ਚਾਹੁਣ ਵਾਲਿਆਂ ਨੇ, ਜਦੋਂ ਮੈਂ ਇੰਸਟਾਗ੍ਰਾਮ 'ਤੇ ਰੀਲਾਂ ਪਾਉਣ ਲੱਗ ਪਿਆ ਅਤੇ ਹਰ ਇੱਕ ਬੰਦਾ ਹੀ ਮੈਨੂੰ Dharmendra ਦੇ ਨਾਂ 'ਤੇ ਬੁਲਾਉਣ ਲੱਗ ਪਿਆ ਜੀ। ਅਤੇ
Dharmendra ਦੇ ਨਾਲ ਪਿਆਰ ਤੁਹਾਡਾ ਕਦੋਂ ਜੁੜਿਆ, ਕਦੋਂ ਉਹਨਾਂ ਦੇ ਨਾਲ ਜੁੜੇ ਤੁਸੀਂ, ਕਦੋਂ ਪਿਆਰ ਪਿਆ?
Dharmendra ਦੇ ਨਾਲ ਪਿਆਰ ਤਾਂ ਤਕਰੀਬਨ ਮੈਨੂੰ ਮੇਰੇ ਹਿਸਾਬ ਨਾਲ ਮੈਂ 10 ਸਾਲ ਦਾ ਹੋਊਂਗਾ ਜੀ, ਜਦੋਂ ਤੋਂ ਮੈਂ Dharmendra ਦੀਆਂ ਫੋਟੋਆਂ ਦੇਖੀਆਂ ਅਤੇ ਮੈਨੂੰ Dharmendra ਨਾਲ ਇੰਨਾ ਲਗਾਅ ਹੋ ਗਿਆ ਕਿ ਮੇਰਾ ਮਨ ਐਂ ਹੁੰਦਾ ਸੀ ਕਿ ਇਸ ਇਨਸਾਨ ਕੋਲੇ ਜਾਣਾ ਚਾਹੀਦਾ ਮੈਨੂੰ। ਮੈਨੂੰ ਨਹੀਂ ਪਤਾ ਸੀ ਕਿ ਥੋੜ੍ਹੀ ਜਿਹੀ ਝਲਕ ਮੇਰੇ 'ਚ ਵੀ Dharmendra ਦੀ ਆਊਗੀ, ਪਰ ਝਲਕ ਦਾ ਤਾਂ ਮੈਨੂੰ ਹੁਣ ਜਿਹੇ ਹੀ ਪਤਾ ਲੱਗਾ ਸੀ ਜਦੋਂ ਟਿਕਟੋਕ ਆਇਆ ਸੀਗਾ ਜੀ। ਫਿਰ ਮੈਨੂੰ ਬੜਾ ਲੋਕਾਂ ਨੇ ਪਿਆਰ ਕੀਤਾ, ਮੇਰੇ ਨਾਲ ਬਹੁਤ ਫੋਰਨ ਦੇ ਵੀ ਬੰਦੇ ਬਹੁਤ ਜੁੜੇ, ਜਿਹਦੇ ਵਿੱਚੋਂ ਮੇਰੇ ਨਾਲ ਇੰਨੇ ਪ੍ਰੇਮੀ, ਇੰਨੇ ਪਿਆਰ ਵਾਲੇ ਬੰਦੇ ਜੁੜੇ ਕਿ ਮੈਨੂੰ ਅੱਜ ਮਤਲਬ ਕਿਸੇ ਚੀਜ਼ ਤੋਂ ਥੁੜ ਕੇ ਵੀ ਨਹੀਂ ਬਹਿਣ ਦਿੰਦੇ। Dharmendra ਦੇ ਨਾਲ ਜਿਹੜੇ ਲਗਾਅ ਕਰਦੇ ਆ, ਇੰਨਾ ਪਿਆਰ ਕਰਦੇ ਆ ਜੀ, ਉਹ ਮੈਨੂੰ ਵੀ ਇੱਕ ਛੋਟਾ Dharmendra ਹੀ ਸਮਝਦੇ ਆ ਜੀ।
Dharmendra ਦਾ ਆਪਾਂ ਕਹਿ ਸਕਦੇ ਹਾਂ ਜਿਵੇਂ ਬੌਬੀ ਦਿਓਲ ਤੇ ਸੰਨੀ ਦਿਓਲ ਦੇ ਜਿਵੇਂ ਤੀਜੇ ਪੁੱਤਰ ਤੁਸੀਂ Dharmendra ਦੇ ਬਣ ਗਏ ਹੋਵੋਗੇ, ਜਿਵੇਂ Dharmendra ਤੁਹਾਡਾ ਹੁਣ ਪਿਓ ਦਾ ਰੂਪ ਬਣ ਗਿਆ ਫਿਰ।
ਹਾਂਜੀ ਹਾਂਜੀ, ਲੋਕ ਕਮੈਂਟਾਂ 'ਚ ਇਹੀ ਲਿਖ ਦਿੰਦੇ ਆ ਜੀ, ਸ਼ਾਇਦ ਤੁਸੀਂ Dharmendra ਦੇ ਬੇਟੇ ਹੋ। ਮਨ ਨੂੰ ਬਹੁਤ ਖੁਸ਼ੀ ਲੱਗਦੀ ਹੈ ਜੀ ਜਦੋਂ ਐਡੇ ਵੱਡੇ ਬਾਲੀਵੁੱਡ ਦੇ Dharmendra ਦਾ ਨਾਂ ਲੈਂਦੇ ਆ ਜੀ, ਮਨ ਨੂੰ ਚਾਅ ਚੜ੍ਹ ਜਾਂਦਾ ਜੀ। ਜਦੋਂ ਵੀ ਕੋਈ ਮੈਨੂੰ ਲੋਕ ਬੜੀ ਬੜੀ ਦੂਰੋਂ ਦੂਰੋਂ ਮਿਲਣ ਆਉਂਦੇ ਆ ਜੀ, ਕੋਈ ਮੰਨ ਕੇ ਚੱਲੋ ਅੰਬਾਲਿਓਂ, ਕੋਈ ਜਲੰਧਰੋਂ, ਬਠਿੰਡਿਓਂ, ਬਹੁਤ ਦੂਰ ਦੂਰੋਂ ਮੈਨੂੰ ਲੋਕ ਮਿਲਣ ਆਉਂਦੇ ਆ ਜੀ। ਮੈਨੂੰ ਮਨ ਨੂੰ ਬੜਾ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਜੇ ਮੈਂ ਕਿਸੇ ਇਨਸਾਨ ਨੂੰ ਰੱਬ ਸਮਝਿਆ ਤਾਂ ਮੈਂ ਕੋਈ ਗਲਤੀ ਨਹੀਂ ਕੀਤੀ ਜੀ। ਅਤੇ
ਕਿੰਨੇ ਵਾਰੀ ਤੁਸੀਂ ਦੂਜਾ ਗੱਲਬਾਤ ਹੋਈ Dharmendra ਦੇ ਨਾਲ ਜਾਂ ਉੱਥੇ ਉਹਨਾਂ ਦੇ ਘਰੇ ਜਾ ਕੇ ਤੁਸੀਂ ਮਿਲਣ ਪਹੁੰਚੇ ਹੋ, ਗੱਲਬਾਤ ਹੋਈ ਕੋਈ?
Dharmendra ਜੀ ਨਾਲ ਮੈਨੂੰ ਤਕਰੀਬਨ ਅੱਜ 2 ਸਾਲ ਤੋਂ ਸਮਝ ਲਾ ਕੇ 25 ਕੁ ਦਿਨ ਹੀ ਘੱਟ ਆ ਜੀ, ਜਦੋਂ ਦੀ ਮੇਰੀ ਗੱਲ ਹੁੰਦੀ ਹੈ ਜੀ।
ਲਗਾਤਾਰ ਹੋ ਰਹੀ ਹੈ?
ਹਾਂਜੀ ਹਾਂਜੀ, ਮੇਰੀ ਗੱਲ 15 ਦਿਨਾਂ ਬਾਅਦ, 20 ਦਿਨਾਂ ਬਾਅਦ Dharmendra ਜੀ ਨਾਲ ਗੱਲ ਹੁੰਦੀ ਹੈ ਜੀ।
ਜਿਵੇਂ ਉਹਨਾਂ ਦਾ ਹਾਲ ਚਾਲ ਵੀ ਪੁੱਛਦੇ ਰਹੇ ਹੋਵੋਗੇ ਤੁਸੀਂ?
ਹਾਂਜੀ ਹਾਂਜੀ ਹਾਂਜੀ, Dharmendra ਮਜ਼ਾਕ ਵੀ ਕਰਦੇ ਸੀ ਬਹੁਤ ਜ਼ਿਆਦਾ। Dharmendra ਨੇ ਮੈਨੂੰ ਪੁੱਛਿਆ ਕਿ ਤੁਸੀਂ ਵੀ ਕੋਈ ਪੈਗ ਪੁੱਗ ਲਾਉਂਦੇ ਆ? ਮੈਂ ਕਿਹਾ ਨਹੀਂ ਜੀ, ਆਪਾਂ ਤਾਂ ਵੀ ਅੱਜ ਤੀਕਰ ਨਾ ਬੀੜੀ, ਨਾ ਸਿਗਰਟ, ਨਾ ਜਰਦਾ, ਨਾ ਸ਼ਰਾਬ, ਕਿਸੇ ਨਸ਼ੇ ਨੂੰ ਟੱਚ ਨਹੀਂ ਕੀਤਾ ਜੀ। ਮੇਰੇ ਪਾਪਾ ਤੁਹਾਡੇ ਵਾਂਗੂ ਬਹੁਤ ਪੀਂਦੇ ਆ ਜੀ। ਅਤੇ ਮੈਨੂੰ ਉਹਨਾਂ ਨੇ ਇੱਦੋਂ 2 ਮਹੀਨੇ ਪਹਿਲਾਂ ਹੀ ਪੁੱਛਿਆ ਸੀ ਕਿ ਕਿੰਨੀ ਦਾਰੂ ਪੀਂਦੇ ਤੇਰੇ ਪਾਪਾ? ਮੈਂ ਕਿਹਾ ਜੀ ਇੱਕ ਪਊਆ। ਅਤੇ ਕਹਿੰਦਾ ਮੈਂ ਕੋਸ਼ਿਸ਼ ਕਰੂੰਗਾ ਜਲਦ ਤੋਂ ਜਲਦ ਤੈਨੂੰ ਮਿਲਣ ਦੀ, ਅਤੇ ਫਿਰ 2 ਪਊਏ ਲਿਆਈ ਤੂੰ। ਅਤੇ ਪੂਰੀ ਪੰਜਾਬੀ 'ਚ ਇਹ ਸ਼ਬਦ ਬੋਲਿਆ ਸੀਗਾ ਜੀ। WhatsApp 'ਤੇ ਰਿਕਾਰਡਿੰਗ ਨਹੀਂ ਹੁੰਦੀ ਸੀਗੀ ਅਤੇ ਨਾ ਹੀ ਉਹਨਾਂ ਨੇ ਮੈਨੂੰ ਇਜਾਜ਼ਤ ਦਿੱਤੀ ਸੀ ਵੀ ਰਿਕਾਰਡਿੰਗ। ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਕਿ ਬੇਟਾ ਮੇਰੀ ਰਿਕਾਰਡਿੰਗ ਨਹੀਂ ਕਰਨੀ।
ਤੇ ਮੇਰੇ ਕੋਲੇ ਸਮਾਂ ਟਾਈਮ ਹੈਗਾ ਜੀ, ਇੰਨਾ ਚਿਰ ਚਿਰ ਤੋਂ ਇੰਨੇ ਨਾਲ ਗੱਲ ਹੁੰਦੀ ਸੀਗੀ, ਉਹ ਮੇਰੇ ਕੋਲੇ ਜ਼ਰੂਰ ਹੈਗਾ ਜੀ।
ਬਾਈ ਜੀ, ਇੱਕ ਇਹ ਵੀ ਗੱਲ ਸਾਹਮਣੇ ਆਈ ਸੀਗੀ, ਪਤਾ ਲੱਗਿਆ ਸੀਗਾ ਕਿ ਤੁਸੀਂ ਆਪਣਾ ਵਿਆਹ ਕਰਾਉਣ ਤੋਂ ਵੀ ਜਿਹੜਾ ਗੁਰੇਜ਼ ਕਰ ਲਿਆ ਸੀਗਾ। ਤੁਸੀਂ ਕਹਿਤਾ ਸੀ ਕਿ ਜੇ Dharmendra ਜੀ ਕਹਿਣਗੇ ਤਾਂ ਮੈਂ ਵਿਆਹ ਕਰਾਊਂਗਾ। ਇਹ ਫਿਰ ਤੁਹਾਡੇ ਮਨ 'ਚ ਕਿਵੇਂ ਆਈ ਗੱਲ?
ਹਾਂਜੀ, ਇਹ ਮੈਨੂੰ ਇਸ ਤਰ੍ਹਾਂ ਸੀ ਕਿ ਮੈਂ Dharmendra ਦੇ ਮਗਰ ਇੰਨਾ ਮੇਰਾ ਜਨੂੰਨ ਸੀਗਾ ਜੀ ਵੀ ਮੈਨੂੰ ਐਂ ਹੁੰਦਾ ਸੀ ਵੀ ਜਿੱਥੇ Dharmendra ਦੀ ਰਿਸ਼ਤੇਦਾਰੀ ਹੈ, ਜਿੱਥੇ Dharmendra, ਮਤਲਬ ਮੈਨੂੰ ਐਂ ਹੁੰਦਾ ਸੀ ਪੰਜਾਬ 'ਚ ਜਿੱਥੇ ਵੀ ਹੈਗਾ ਮੈਂ ਉੱਥੇ ਚਲਾ ਜਾਂਦਾ ਸੀਗਾ ਜੀ। ਅਤੇ ਮੈਂ ਇਸ ਕਰਕੇ ਵਿਆਹ ਨਹੀਂ ਕਰਾਉਂਦਾ ਸੀ ਕਿ ਮੈਂ Dharmendra ਨੂੰ ਹਾਸਲ ਕਰਨਾ ਸੀਗਾ ਜੀ। ਅਤੇ ਮੈਂ ਕਹਿੰਦਾ ਸੀ ਵੀ ਮੇਰਾ ਜਨੂੰਨ ਜਿਹੜਾ ਮੇਰਾ ਪਿਆਰ ਆ ਉਹ ਤਾਂ Dharmendra ਵੱਲ ਹੀ ਹੈ ਜੀ, ਅਤੇ ਮੈਂ ਇਸ ਕਰਕੇ ਵਿਆਹ ਤੋਂ ਮਨ੍ਹਾ ਕੀਤਾ ਸੀ। ਅਤੇ ਫਿਰ ਜਦੋਂ 2010 ਦੇ ਵਿੱਚ ਮੇਰੀ ਮੁਲਾਕਾਤ ਕਰਾਈ ਸੀ ਹਾਕਮ ਬਖਤੜੀ ਵਾਲੇ ਨੇ ਜੀ, ਅਤੇ ਉਸ ਤੋਂ ਬਾਅਦ ਮੈਂ 2010 ਤੋਂ ਬਾਅਦ ਵਿਆਹ ਕਰਵਾ ਲਿਆ ਸੀਗਾ ਜੀ।
ਜਦੋਂ ਹੁਣ ਕੁਝ ਦਿਨ ਪਹਿਲਾਂ ਵੀ ਜਿਹੜੀ ਇੱਕ ਫੇਕ ਜਿਹੜੀਆਂ ਵੀਡੀਓਜ਼ ਕਾਫੀ ਵਾਇਰਲ ਹੋਈਆਂ ਸੀਗੀਆਂ ਵੀ Dharmendra ਜਿਹੜੀ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਹੈ, ਉਸ ਵਕਤ ਕਿਸ ਤਰੀਕੇ ਦਾ ਮਨ ਤੁਹਾਡਾ ਹੋ ਰਿਹਾ ਸੀਗਾ? ਜਿਵੇਂ ਹੁਣ ਤੁਸੀਂ ਭਾਵੁਕ ਹੋ ਰਹੇ ਹੈ, ਜਦੋਂ ਪਤਾ ਲੱਗਾ ਕਿ Dharmendra ਤਾਂ ਤੰਦਰੁਸਤ ਹੈ, ਫਿਰ ਉਸ ਤੋਂ ਬਾਅਦ ਕਿੰਨੀ ਕੁ ਖੁਸ਼ੀ ਮਹਿਸੂਸ ਹੋਈ?
ਨਹੀਂ ਸਰ, ਉਹ ਤਾਂ ਮੇਰੀ ਉੱਦਣ ਵੀ ਗੱਲ ਹੋਈ ਸੀ ਜਿੱਦਣ ਨਿਊਜ਼ ਉੱਡੀ ਸੀਗੀ ਜੀ, ਉਹ ਤਾਂ ਮੇਰੀ ਗੱਲ ਹੁੰਦੀ ਸੀ ਉਦੋਂ ਤੱਕ ਤਾਂ ਤਕਰੀਬਨ। ਅਤੇ ਉਸ ਤੋਂ ਬਾਅਦ ਜਦੋਂ ਇਹ ਨਿਊਜ਼ ਆਈ, ਖਬਰ ਆਈ, ਕੁਛ ਕੁ ਟਾਈਮ ਐਂ ਲੱਗ ਗਿਆ ਕਿ ਹੋ ਸਕਦਾ ਮੈਨੂੰ Dharmendra ਦੇ ਜਿਹੜਾ ਪਰਿਵਾਰ ਹੈ ਜੀ ਵੀ ਮੈਂ ਉਹਦਾ ਬਹੁਤ ਤਕੜਾ ਫੈਨ ਆ ਅਤੇ ਉਸ ਕਰਕੇ ਸ਼ਾਇਦ ਮੈਨੂੰ ਨਾ ਦੱਸਿਆ ਗਿਆ ਹੋਵੇ। ਪਰ ਜਦੋਂ ਮੈਂ ਕਲੀਅਰ ਕੀਤਾ ਦੁਬਾਰਾ ਫਿਰ ਅਤੇ ਮੈਨੂੰ ਪਤਾ ਉਹਨਾਂ ਨੇ ਦੱਸਤਾ ਕਿ Dharmendra ਠੀਕ ਠਾਕ ਨੇ, Dharmendra ਨੂੰ ਘਰੇ ਲੈ ਕੇ ਆਂਦਾ ਅਤੇ ਖਤਰੇ 'ਚੋਂ ਬਾਹਰ ਹੈ ਅਤੇ ਇਹ ਤਾਂ ਫੇਕ ਵੀਡੀਓ ਪੈ ਰਹੀਆਂ। ਫਿਰ ਮੈਂ ਆਪਦੀ ਇੰਸਟਾਗ੍ਰਾਮ ਦੀ ID 'ਤੇ ਵੀਡੀਓ ਬਹੁਤ ਜ਼ਿਆਦਾ ਪਾਈਆਂ ਕਿ Dharmendra ਠੀਕ ਠਾਕ ਆ, ਉਹਨਾਂ ਦੀ ਸਲਾਮਤੀ ਲਈ ਅਰਦਾਸਾਂ ਕਰਾਓ, ਬੇਨਤੀਆਂ ਕਰੋ, ਹੱਥ ਜੋੜੋ ਜੀ। ਅਤੇ ਹੁਣ ਤਾਂ ਅੱਜ ਸੁਬਾਹ 8:30 ਵਜੇ ਮੈਨੂੰ ਪਤਾ ਲੱਗਾ ਜੀ ਕਿ Dharmendra ਇਸ ਦੁਨੀਆ 'ਤੇ ਨਹੀਂ ਰਹੇ।
ਹੁਣ ਕਦੋਂ ਪਤਾ ਲੱਗਿਆ ਸੀ ਜੀ? ਹੁਣ ਜਦੋਂ
ਬਸ ਉਸ ਤੋਂ ਬਾਅਦ ਮੈਂ ਪੇਂਟ ਦਾ ਕੰਮ ਕਰਦਾ ਜੀ, ਮੇਰਾ ਮਨ ਨਹੀਂ ਕੀਤਾ ਮੈਂ ਵੀ ਮੈਂ ਕੰਮ 'ਤੇ ਜਾਵਾਂ, ਅਤੇ ਬਸ ਮੈਂ ਉਸ ਟਾਈਮ ਘਰੇ ਬੈਠਾ, ਮੇਰਾ ਮਨ ਬਹੁਤ ਜ਼ਿਆਦਾ ਉਦਾਸ ਹੈ ਜੀ। ਮੇਰੇ ਘਰ ਵਾਲੇ, ਮੇਰੇ ਜੋ ਕੁਛ ਕੁ ਬਾਹਰਲੇ ਮੇਰੇ ਨਾਲ ਜੁੜੇ ਹੋਏ ਆ ਜੀ, ਜਿਹੜੇ ਮੈਨੂੰ ਬਹੁਤ ਜ਼ਿਆਦਾ ਪ੍ਰੇਮ ਕਰਦੇ ਆ, ਪਿਆਰ ਕਰਦੇ ਆ ਜੀ, ਉਹਨਾਂ ਨੇ ਮੇਰੇ ਮਨ ਨੂੰ ਮਤਲਬ ਕਿਹਾ ਕਿ ਬੇਟਾ ਜੋ ਵੀ ਹੋਣਾ ਸੀ ਉਹ ਹੋ ਗਿਆ, ਹੈ ਨਾ, ਜੋ ਦੁਨੀਆ 'ਤੇ ਆਇਆ ਉਹਨੇ ਜਾਣਾ ਵੀ ਹੈ। ਅਤੇ
ਤੁਸੀਂ ਹੁਣ Dharmendra ਦੇ ਰੂਪ ਦੇ ਰਾਹੀਂ ਕੋਈ ਦੋ ਸ਼ਬਦ ਬੋਲ ਸਕਦੇ ਹੋ, ਕੋਈ ਡਾਇਲੋਗ ਬੋਲ ਸਕਦੇ ਆ ਜਿਸ ਤਰੀਕੇ ਦੇ ਨਾਲ ਉਹ ਬੋਲਦੇ ਸੀ?
ਸਰ, ਮੇਰਾ ਬੋਲਣ ਨੂੰ ਤਾਂ ਬੜਾ ਮਨ ਕਰਦਾ ਕਿ ਮੈਂ ਬੋਲਾਂ, ਹੈ ਨਾ, ਪਰ ਅੱਜ ਜਿਨ੍ਹਾਂ ਨੂੰ ਮੈਂ ਬਹੁਤ ਜ਼ਿਆਦਾ ਪ੍ਰੇਮ ਕਰਦਾ ਸੀ, ਪਿਆਰ ਕਰਦਾ ਸੀ, ਅੱਜ ਉਹ ਦੁਨੀਆ ਤੋਂ ਚਲੇ ਗਏ ਆ ਨਾ, ਤੇ ਮੇਰਾ ਮਨ ਨਹੀਂ ਕਰਦਾ ਕਿ ਮੈਂ ਕੋਈ ਡਾਇਲੋਗ ਬੋਲਾਂ ਜੀ।
ਲਾਸਟ ਸਵਾਲ ਹੈ, ਹੁਣ ਉਹਨਾਂ ਦੇ ਪਰਿਵਾਰ ਦੇ ਨਾਲ ਤੁਸੀਂ ਦੁੱਖ ਵੰਡਾਉਣ ਲਈ ਉਹਨਾਂ ਦੇ ਘਰ ਪਹੁੰਚੋਗੇ?
ਹਾਂਜੀ, ਨਹੀਂ, ਮੈਂ ਘਰ ਤਾਂ ਨਹੀਂ, ਮੈਂ ਉਹਨਾਂ ਨਾਲ ਫੋਨ 'ਤੇ ਗੱਲ ਕਰੂੰਗਾ ਜੀ ਕਿ ਜਿਵੇਂ ਪੰਜਾਬ ਦੇ ਵਿੱਚ ਆਪਣੀ ਪੰਜਾਬੀਆਂ ਦੀ ਚੱਲਦਾ ਹੈ ਵੀ ਡੈਥ ਹੋਣ ਤੋਂ ਬਾਅਦ ਭੋਗ ਪਾਇਆ ਜਾਂਦਾ ਜੀ, ਹੈ ਨਾ, ਉਸ ਤੋਂ ਬਾਅਦ ਉਹਨਾਂ ਨਾਲ ਮੈਂ ਹੁਣ ਕੋਸ਼ਿਸ਼ ਕਰੂੰਗਾ ਗੱਲ ਕਰਨ ਦੀ। ਜੇ ਮੇਰੀ ਗੱਲ ਹੁੰਦੀ ਹੈ ਤਾਂ ਮੈਂ ਉਹਨਾਂ ਨੂੰ ਪੁੱਛੂੰਗਾ ਕਿ ਜੇ ਤੁਸੀਂ ਤੀਜੇ ਦਿਨ ਤੋਂ ਭੋਗ ਪਾਉਣਾ ਹੈ ਤਾਂ ਫਿਰ ਮੈਂ ਵੀ ਉਸੇ ਗੁਰਦੁਆਰਾ ਸਾਹਿਬ ਦੇ ਵਿੱਚ ਮੇਰੀ ਸਰਦਾਰ ਬੱਬੂ ਜੀ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਵੀ ਜੇ ਉਹ ਉਹਨਾਂ ਦੇ ਘਰ ਦੇ ਉਹਨਾਂ ਦੀ ਫੈਮਿਲੀ ਤੀਜੇ ਦਿਨ ਤੋਂ ਭੋਗ ਪਾਏਗੀ ਤਾਂ ਫਿਰ ਆਪਾਂ ਵੀ ਉਸੇ ਗੁਰੂ ਘਰ 'ਚ ਤੀਜੇ ਦਿਨ ਤੋਂ ਪਾਵਾਂਗੇ, ਜੇ ਹਫ਼ਤੇ ਤੋਂ ਪਾਉਣਗੇ ਤਾਂ ਫਿਰ ਆਪਾਂ ਵੀ ਹਫ਼ਤੇ ਤੋਂ ਪਾਵਾਂਗੇ ਜੀ।
ਮਤਲਬ ਵੀ ਹੁਣ ਦੁੱਖ ਤਾਂ ਫਿਰ ਤੁਹਾਨੂੰ ਓਨਾ ਹੀ ਰਹੂਗਾ ਜਿਵੇਂ ਆਪਣੇ ਮਾਂ ਪਿਓ ਦਾ ਦੁੱਖ ਆਪਾਂ ਨੂੰ ਰਹਿੰਦਾ ਜੋ ਚਲੇ ਜਾਂਦੇ ਆ, ਤੇ Dharmendra ਦਾ ਵੀ ਉਸੇ ਤਰੀਕੇ ਦੇ ਨਾਲ ਹੀ ਤੁਹਾਨੂੰ ਰਹੂਗਾ।
ਮੈਂ Dharmendra ਜੀ ਨੂੰ ਆਪਣੇ ਮਾਂ ਪਿਓ ਦੇ ਬਰਾਬਰ ਹੀ ਸਮਝਦਾ ਸੀਗਾ ਜੀ। ਮਾਂ ਪਿਓ ਨੇ ਜਨਮ ਦਿੱਤਾ ਸੀਗਾ ਜੀ ਅਤੇ ਉਹਨਾਂ ਨੇ ਮੈਨੂੰ ਜਨਮ ਦੇ ਕੇ ਮੈਨੂੰ Dharmendra ਜੀ ਨੂੰ ਮੈਨੂੰ ਮੌਕਾ ਮਿਲਿਆ ਦੇਖਣ ਦਾ ਅਤੇ ਮੈਨੂੰ ਸੋਹਣੇ ਲੱਗੇ Dharmendra, ਜਿਨ੍ਹਾਂ ਨੂੰ ਮੈਂ ਬਹੁਤ ਜ਼ਿਆਦਾ ਪ੍ਰੇਮ ਪਿਆਰ ਕਰਦਾ ਜੀ, ਅਤੇ ਮੇਰੇ ਮਾਂ ਪਿਓ ਹੀ ਹੈ Dharmendra ਜੀ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ, ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਪੱਖੀ ਹੈ ਜਿੱਥੇ ਅਸੀਂ ਪਹੁੰਚੇ ਹਾਂ। ਤਾਂ ਇਸ ਦਾ ਨਾਮ ਪਹਿਲਾਂ ਇਕਬਾਲ ਸੀ, ਤਾਂ ਹੁਣ ਇਹ Dharmendra ਦੇ ਨਾਮ ਦੇ ਨਾਲ ਹੀ ਜਾਣੇ ਜਾਂਦੇ ਹੈ। ਤਾਂ ਇਸ ਦਾ ਰੂਪ, ਫੇਸ ਬਿਲਕੁਲ ਜਿਹੜਾ Dharmendra ਦੇ ਨਾਲ ਮਿਲਦਾ ਹੈ, ਸੰਨੀ ਦਿਓਲ, ਬੌਬੀ ਦਿਓਲ ਦੇ ਨਾਲ ਮਿਲਦਾ ਹੈ। ਤਾਂ ਲੰਬੇ ਸਮੇਂ ਤੋਂ ਜਿਵੇਂ ਦੱਸਿਆ ਕਿ Dharmendra ਦੇ ਨਾਲ ਜਿਹੜਾ ਇਹਨਾਂ ਦਾ ਪਿਆਰ ਜੁੜਿਆ ਹੈ, ਗੱਲਬਾਤ ਵੀ ਜਿਹੜੀ ਹੁੰਦੀ ਰਹੀ ਹੈ, ਤੇ ਅੱਜ ਹੁਣ ਕਾਫੀ ਦੁੱਖ ਇਹਨਾਂ ਨੂੰ ਲੱਗ ਰਿਹਾ ਜਦੋਂ Dharmendra ਜੀ ਚਲੇ ਜਾਂਦੇ ਆ, ਤਾਂ ਕਾਫੀ ਭਾਵੁਕ ਹੋਏ ਨੇ। ਤਾਂ ਆਪਣੇ ਜਿਹੜਾ ਇਹ ਲਗਾਤਾਰ ਜਿਹੜੀ ਗੋਦ ਦੇ ਵਿੱਚ ਉਹਨਾਂ ਦੀ ਜਿਹੜੀ ਤਸਵੀਰਾਂ, ਉਹਨਾਂ ਦੀਆਂ ਫੋਟੋਆਂ ਜਿਹੜੀਆਂ ਲਗਾਤਾਰ ਜਿਹੜੀਆਂ ਆਪਦੇ ਗਲ ਨਾਲ ਲਾਈ ਬੈਠੇ ਹੈ। ਤਾਂ ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਰਹੂਗਾ, ਕਿੰਨਾ ਕੁ ਦੁੱਖ ਲੋਕਾਂ ਨੂੰ ਲੱਗ ਰਿਹਾ, ਹੋਰ ਕਿੰਨੇ ਕੁ ਲੋਕ ਅਜਿਹੇ ਹੋਣਗੇ ਜਿਹੜੇ Dharmendra ਨੂੰ ਚਾਹੁਣ ਵਾਲੇ ਆ। Gurjeet Singh Ramana, D5 channel Punjabi, ਪਿੰਡ ਪੱਖੀ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।